ਅਕਸਰ ਦੇਖਿਆ ਜਾਂਦਾ ਹੈ ਕਿ ਕੁਝ ਸ਼ਰਾਰਤੀ ਕਿਸਮ ਦੇ ਨੌਜਵਾਨ ਬੁਲਟ ਮੋਟਰਸਾਈਕਲ ਦੇ ਸਲੈਂਸਰ ਦੀ ਜਾਲੀ ਕੜਵਾ ਦਿੰਦੇ ਹਨ ਅਤੇ ਬੁਲਟ ਮੋਟਰਸਾਈਕਲ ਪਟਾਕੇ ਮਾਰਨ ਲੱਗ ਪੈਂਦਾ ਹੈ ਇੱਕਦਮ ਪਟਾਕੇ ਦੀ ਆਵਾਜ਼ ਆਉਣ ਨਾਲ ਸੜਕ ਤੇ ਆਉਂਦੇ ਜਾਂਦੇ ਲੋਕ ਡਰ ਜਾਂਦੇ ਹਨ ਜਿਸ ਕਾਰਨ ਪੁਲਿਸ ਵਾਲਾ ਲਗਾਤਾਰ ਅਜੀਬ ਬੁਲਟ ਮੋਟਰਸਾਈਕਲਾਂ ਦੇ ਚਲਾਨ ਕੱਟੇ ਜਾਂਦੇ ਹਨ ਅੱਜ ਫਿਰ ਟ੍ਰੈਫਿਕ ਪੁਲਿਸ ਨੇ ਗੁਰਦਾਸਪੁਰ ਵਿਖੇ ਅਜੀਬ ਬੁਲਟ ਮੋਟਰਸਾਈਕਲ ਚਾਲਕਾਂ ਦੇ ਖਿਲਾਫ ਸਖ਼ਤ ਮੁਹਿੰਮ ਸ਼ੁਰੂ ਕੀਤੀ ਖਾਸ ਕਰਕੇ ਪਟਾਕੇ ਮਾਰਨ ਵਾਲੇ ਬੁਲਟ ਮੋਟਰਸਾਈਕਲਾਂ ਤੇ ਹੋਰ ਅਧੂਰੇ ਦਸਤਾਵੇਜ਼ ਵਾਲੇ 65 ਦੋ ਪਹੀਆ ਵਾਹਨ ਚਾਲਕਾਂ ਦੇ ਚਲਾਨ ਕੱਟੇ ਗਏ ਇਸ ਦੇ ਨਾਲ ਹੀ ਟ੍ਰੈਫਿਕ ਪੁਲਿਸ ਵੱਲੋਂ ਵਕ ਵਕ ਬਾਜ਼ਾਰਾਂ ਵਿੱਚ ਟ੍ਰੈਫਿਕ ਸਮੱਸਿਆ ਨੂੰ ਵਧਾਉਣ ਵਾਲੇ ਸੜਕਾਂ ਤੇ ਪਏ ਦੁਕਾਨਾਂ ਦੇ ਬੋਰਡ ਵੀ ਜਬਤ ਕੀਤੇ ਗਏ ਕਾਰਵਾਈ ਜੀ ਅੱਜ ਸਾਨੂੰ ਇਹ ਵਿੱਚੋਂ ਜਿਹੜਾ ਬਾਟਾ ਚੌਂਕ ਲਾਇਬ੍ਰੇਰੀ ਚੌਂਕ ਇਹ ਹਰਨਮਨ ਚੌਂਕ ਤੋਂ ਕਾਫੀ ਸ਼ਿਕਾਇਤਾਂ ਰੋਜ਼ ਆਉਂਦੀਆਂ ਸੀ ਵੀ ਇੱਥੇ ਟ੍ਰੈਫਿਕ ਦੀ ਸਮੱਸਿਆ ਬੜੀ ਐ ਤਾਂ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਐ ਉੱਥੇ ਜਾ ਕੇ ਉਹਨਾਂ ਨੂੰ ਸੈੱਡ ਤੇ ਕਰਾਇਆ ਆ ਜਿਹੜਾ ਰੋਂਗ ਪਾਰਕਿੰਗ ਸੀ ਉਹਨਾਂ ਦੇ ਚਲਾਨ ਕੀਤੇ ਆ ਔਰ ਜਿਹੜੀਆਂ ਨੂੰ ਸਾਈਡ ਸਾਈਡ ਤੇ ਕਰਾਇਆ ਆ ਉਹਨਾਂ ਨੂੰ ਦੱਸਿਆ ਕਿ ਪੀਲੀ ਲਾਈਨ ਤੋਂ ਪਰੇ ਰੱਖੋ ਪੀਲੀ ਲਾਈਨ ਤੋਂ ਅੰਦਰ ਪਾਰਕਿੰਗ ਕਰੋ ਤੇ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਨਾ ਆਵੇ ਬੋਰਡ ਜਿਹੜੇ ਆ ਉਹ ਵੀ ਆਪਣੇ ਪਿੱਛੇ ਰੱਖੋ ਜਿਹੜੇ ਦੁਕਾਨਦਾਰਾਂ ਨੇ ਬੋਰਡ ਲਾਏ ਹੁੰਦੇ ਆ ਉਹ ਵੀ ਗਾਂ ਵਧਾ ਕੇ ਲਾ ਦਿੰਦੇ ਆ ਉਹਦੇ ਨਾਲ ਵੀ ਸਮੱਸਿਆ ਆਂਦੀ ਆ ਇਸ ਕਰਕੇ ਅਸੀਂ ਅੱਜ ਇਹ ਦੋ ਤਿੰਨ ਬਾਜ਼ਾਰ ਜਿਹੜੇ ਸੀ ਸਾਫ਼ ਕਰਾਇਆ ਹੁਣ ਅਸੀਂ ਇਹ ਜੇ ਰੋੜ ਤੇ ਆ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਲਾਗੇ ਇੱਥੋਂ ਵੀ ਜਿਹੜਾ ਰੋਂਗ ਪਾਰਕਿੰਗ ਦੇ ਚਲਾਨ ਕੀਤੇ ਆ ਕੋਈ ਬੋਰਡ ਕਬਜ਼ੇ 'ਚ ਵੀ ਲਗੇ ਲਏ ਜੀ ਦੋ ਚਾਰ ਬੋਰਡ ਵੀ ਲਏ ਕਬਜ਼ੇ 'ਚ ਜਿਹੜੇ ਬਿਲਕੁਲ ਹੀ ਸੜਕ ਦੇ ਉੱਤੇ ਲਾਏ ਸੀ ਉਹ ਲਏ ਕਬਜ਼ੇ 'ਚ ਤੇ ਇਹ ਗੱਡੀਆਂ ਜਿਹੜੇ ਚਲਾਨ ਕੀਤੇਗੇ ਕਿੰਨੀਆਂ ਗੱਡੀਆਂ ਇਹਦਾ ਅੱਜ ਕੋਈ 60 65 ਦੇ ਕਰੀਬ ਚਲਾਨ ਜਿਹੜੇ ਆ ਕੀਤੇ ਆ। ਪੁਲਿਸ ਹੋਣੇ ਦੇਖਿਆ ਹੀ ਬਹੁਤ ਤੇਜ਼ੀ ਨਾਲ ਪਟਾਕੇ ਮਾਰ ਰਿਹਾ ਏ। ਕੀ ਕਾਰਵਾਈ ਕੀਤੀ ਗਈ ਉਹਦੇ? ਉਹਨੂੰ ਆਪਣਾ ਉਹਦਾ ਚਲਾਨ ਕੀਤਾ ਜੀ, ਸਲੈਂਸਰ ਚੇਂਜ ਦਾ, ਨੰਬਰ ਦਾ, ਨੰਬਰ ਪਲੇਟ ਦਾ। ਉਹਦਾ ਚਲਾਨ ਕੀਤਾ, ਉਹਨੂੰ ਬੌਂਡ ਕੀਤਾ ਜੀ। ਸਰ ਉਹ ਹਦਾਇਤ ਦਿੱਤੀ ਗਈ ਸਲੈਂਸਰ ਅਦਾ ਆਰਮੀ ਕੀਤੀ ਹੈ ਜੀ ਉਹ ਸਲੈਂਸਰ ਲਾਏਗਾ ਤੇ ਫੇਰ ਹੀ ਉਹਨੂੰ ਵਾਪਸ 당ਾਂਗੇ। ਤੇ ਲਗਾਤਾਰ ਜਾਰੀ ਰਹੇਗੀ ਕਾਰਵਾਈ ਇਹ। ਲਗਾਤਾਰ ਜੀ ਲਗਾਤਾਰ ਮਾਨਯੋਗ ਐਸਐਸਪੀ ਸਾਹਿਬ ਦੀਆਂ ਸਖਤ ਮਤਲਬ ਨਿਰਦੇਸ਼ ਨੇ। ਇਹ ਡਰਾਫਟ ਇਸ ਸਮੱਸਿਆ ਜਿਹੜੀ ਇਸ ਸ਼ਹਿਰ ਵਿੱਚ ਨਹੀਂ ਹੋਣੀ ਚਾਹੀਦੀ ਇਸ ਕਰਕੇ ਉਹਨੂੰ ਅਸੀਂ ਲਾਗੂ ਕਰਾ ਦੇ ਜਿੱਦਾਂ ਪਿੱਛੇ ਵੀ ਹਦਾਇਤ ਮਿਲੀ ਸੀ ਕਿ yellow line ਦੁਬਾਰਾ ਲਗਾਈ ਜਾਏ ਕਰਤਾ ਸ਼ੁਰੂ ਕਰ ਉਹ ਇਹ ਸਭ ਨੂੰ ਬੇਨਤੀ ਕੀਤੀ ਹੈ ਜੀ ਪੱਤਰ ਵੀ ਲਿਖਿਆ ਹੈ ਆਪਣੇ ਸਾਡੇ ਸੀਨੀਅਰ ਅਫਸਰਾਂ ਨੇ ਤੇ ਮਾਨਯੋਗ ਡੀਸੀ ਸਾਹਿਬ ਵੀ ਉਹਦੇ ਵਿੱਚ ਕਰ ਰਹੇ ਨੇ ਉਹ ਕੁਝ ਲਾਈਨ ਲੱਗੀ ਹੈ ਉਹ ਮਿਟ ਗਈ ਹੈ ਫਿਰ ਦੁਬਾਰਾ ਲਗਾ ਰਹੇ ਨੇ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ